ਜਿਕੁ ਸੰਦੀਪ ਸਿੰਘ ਸਾਨੀ ਜੋ ਗੋਰਸੇਕਾ ਜੀ ਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਡਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸਿਰ ਕੀਤਾ ਉਹਨੂੰ ਮਾਰ ਕੇ ਬੜੀ ਵੱਡੀ ਸੀਮਾ ਉਹਨੇ ਕੀਤੀ ਹੈ ਜੋ ਪਟਿਆਲਿਤ ਜੇਲ੍ਹ ਵਿੱਚ ਬੰਦ ਸੀ ਔਰ ਉਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ ਜੋ ਖਾੜਸਵਾਦ ਦੇ ਸਮੇਂ ਜਿਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਅਤਸ਼ਾਹਤ ਕੀਤਾ ਉਹ ਟੈਪੂਸ ਮੁਕਾਬਲੇ ਬਣਾ ਬਣਾ ਕੇ ਇਹ ਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਕਰਨ ਸਿੰਘ ਜੀ ਬੀੜ ਸਾਹਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਕਤਲ ਹੈ ਉਹਨਾਂ ਨੂੰ ਸੀਧੋਂ ਨੇ ਕੀਤਾ ਉਹ ਦੁਸ਼ਟ ਜਿਹੜਾ ਹੈ ਉਹ ਪਿਛਲੇ ਕੁਸਾਲਾਂ ਤੋਂ ਅੰਦੇ ਦੇ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਧਿਆ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ 13 ਵੀ ਹੁਣ ਤੱਕ ਉਸਨੂੰ ਕਤਲ ਬਣਾ ਕੇ ਉਹਨੂੰ ਮਾਰਦਾ ਜਾਂਦਾ ਜਿਸ ਤੇ 82 ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਕੋਈ ਲੜਾਈ ਦੌਰਾਨ